ਬਠਿੰਡਾ ਦੇ ਟੀਚਰ ਹੋਮ ਵਿਖੇ ਕਰਵਾਏ ਗਏ ਚਾਰ ਰੋਜ਼ਾ ਚਿੱਤਰਕਲਾ ਮੇਲੇ ਦੇ ਸਮਾਪਤੀ ਸਮਾਰੋਹ ਤੇ ਪਹੁੰਚੇ ਅੱਜ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਉਹਨਾਂ ਵੱਲੋਂ ਉੱਘੇ ਚਿੱਤਰਕਾਰਾਂ ਨੂੰ ਕੀਤਾ ਸਨਮਾਨਿਤ। ਬਠਿੰਡਾ ਦੇ ਟੀਚਰ ਹੋਮ ਵਿਖੇ ਸੋਭਾ ਸਿੰਘ ਮੈਮੋਰੀਅਲ ਟਰੱਸਟ ਵੱਲੋਂ ਚਾਰ ਰੋਜ਼ਾ ਚਿੱਤਰਕਲਾ ਚਿੱਤਰਕਲਾ ਮੇਲਾ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਬਾਹਰ ਤੋਂ ਵੀ, ਬਾਹਰ ਦੇ ਸਟੇਟਾਂ ਤੋਂ ਵੀ ਇਸ ਦੇ ਵਿੱਚ ਕਲਾਕਾਰ ਪਹੁੰਚੇ ਹੋਏ ਸਨ ਅਤੇ ਜਿੱਥੇ ਬਠਿੰਡਾ ਵਾਸੀਆਂ ਵੱਲੋਂ ਇਸ ਦੇ ਵਿੱਚ ਕਾਫੀ ਰੁਝਾਨ ਉਹਨਾਂ ਦਾ ਦੇਖਣ ਨੂੰ ਮਿਲਿਆ, ਜਿੱਥੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਦੇਖਣ ਨੂੰ ਆਏ, ਉੱਥੇ ਅੱਜ ਲਾਸਟ ਦਿਨ ਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੀ ਇਸ ਚਾਰ ਰੋਜ਼ਾ ਚਿੱਤਰਕਲਾ ਮੇਲੇ ਦੇ ਸਮਾਪਤੀ ਸਮਾਰੋਹ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਉੱਘੇ ਆਰਟਿਸਟਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ। ਇਸ ਨੂੰ ਦਿਖਾ ਰਹੀ ਹਾਂ ਬਠਿੰਡਾ ਦੇ ਟੀਚਰ ਹੋਮ ਦੀਆਂ ਇਹ ਸਾਰੀਆਂ ਅਸੀਂ ਆਪਣਾ ਐਤਵਾਰ ਦੀਆਂ ਬਾਰਾਂ ਵਜੇ ਲਗਭਗ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਬਠਿੰਡਾ ਦੇ ਟੀਚਰ ਹੋਮ ਵਿਖੇ ਪਹੁੰਚ ਕੇ ਇੱਥੇ ਉੱਘੇ ਆਰਟਿਸਟਾਂ ਨੂੰ ਇਸ ਚਿੱਤਰਕਲਾ ਮੇਲੇ ਦੇ ਸਮਾਪਤੀ ਸਮਾਰੋਹ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ।
ਅ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡਾ ਲਾਸਟ ਜਿਹੜਾ ਸੀਗਾ?
ਅੱਜ ਸਾਡਾ ਚਾਰ ਰੋਜ਼ਾ ਚਿੱਤਰਕਲਾ ਮੇਲੇ ਦਾ ਆਖਰੀ ਦਿਨ ਹੈ ਜੀ।
ਅਮਰੀਕ ਸਿੰਘ ਮਾਨਸਾ।
ਇਸ ਤੋਂ ਪਹਿਲਾਂ ਅਸੀਂ ਕੰਪੀਟੀਸ਼ਨ ਕਰਾਏ, ਜਿਨ੍ਹਾਂ ਦੀਆਂ ਬੱਚਿਆਂ ਦੀਆਂ ਪੇਂਟਿੰਗਾਂ ਪਿੱਛੇ ਲੱਗੀਆਂ।
ਅਮਰੀਕ ਸਿੰਘ ਵਾਟਰ ਕਲਰ ਦੇ ਮਾਸਟਰ ਨੇ ਔਰ ਬਹੁਤ ਸੋਹਣਾ ਕੰਮ ਇਹ ਕਰ ਰਹੇ ਨੇ।
ਅਸੀਂ ਕੁਲਦੀਪ ਸਿੰਘ ਜੀ ਚੰਡੀਗੜ੍ਹ ਦੀ ਲਾਈਵ ਪੇਂਟਿੰਗ ਕਰਵਾਈ। ਅੱਜ ਅਸੀਂ ਸੱਤ ਚਿੱਤਰਕਾਰਾਂ ਦਾ ਸਾਲਾਨਾ ਸਨਮਾਨ ਕੀਤਾ।
ਇਹਨਾਂ ਨੂੰ ਵਧਾਈ ਵੀ ਹੈ ਤੇ ਸਾਡੀ ਸੁਸਾਇਟੀ ਨੂੰ ਮਾਣ ਵੀ ਹੈ ਇਹਨਾਂ ਆਰਟਿਸਟਾਂ ਦੇ ਉੱਤੇ।
ਉਸ ਤੋਂ ਬਿਨਾਂ ਜਿਹੜੇ ਸਾਰੇ ਹਿੱਸਾ ਲੈਣ ਵਾਲੇ ਆਰਟਿਸਟ ਆ, ਉਹਨਾਂ ਦਾ ਸਨਮਾਨ ਅੱਜ ਬੱਚੇ ਜਿਨ੍ਹਾਂ ਨੇ ਇਨਾਮ ਜਿੱਤਿਆ ਉਹਨਾਂ ਨੂੰ ਮਿਲਣੇ ਆ। ਇਸ ਤੋਂ ਬਾਅਦ ਅਸੀਂ ਹੁਣ ਇਹ ਮੇਲਾ ਅਗਲੇ ਸਾਲ ਸੇਮ ਡੇਟਸ 'ਚ ਲੈ ਕੇ ਆਵਾਂਗੇ ਜੀ।
ਅਮਰੀਕ ਸਿੰਘ ਜੀ ਤੋਂ ਬਾਅਦ ਅੰਮ੍ਰਿਤਾ ਨੰਦਨ।
ਜੀ ਸਰ, ਅ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਜੀ ਅ, ਸਰ, ਅ, ਤੁਸੀਂ ਦੋ ਦਿਨਾਂ ਤੋਂ ਜਿਹੜਾ ਹੈਗਾ ਗਾ, ਕਲਾ ਪ੍ਰਦਰਸ਼ਨ ਦੇਖ ਰਹੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਾਡੀ ਨਵੀਂ ਜਨਰੇਸ਼ਨ ਆ, ਕਿਸ ਤਰ੍ਹਾਂ ਦਾ ਮੈਸੇਜ?
ਅ, ਦੇਖੋ ਜੀ, ਆਰਟ ਬਹੁਤ ਜ਼ਰੂਰੀ ਹੈ, ਸਪੈਸ਼ਲੀ ਅੱਜ ਕੱਲ੍ਹ ਦੇ ਟਾਈਮ 'ਤੇ ਜਿਵੇਂ ਟੈਕਨੋਲੋਜੀ ਜਿਹੜੀ ਹੈਗੀ ਆ ਬਹੁਤ ਵੱਧ ਚੁੱਕੀ ਹੈ, ਮੋਬਾਇਲ ਬੱਚਿਆਂ ਦੇ ਹੱਥ 'ਚ ਆ ਗਏ ਸਾਰਾ ਕੁਛ, ਤਾਂ ਬ- ਬੜੇ ਪੇਰੈਂਟਸ ਨੂੰ ਇਹ ਹੈਗਾ ਵੀ ਬੱਚੇ ਜ਼ਿਆਦਾ ਟਾਈਮ ਇਹਨਾਂ 'ਤੇ ਸਪੈਂਡ ਕਰਦੇ, ਤਾਂ ਉਹਦੇ ਬਦਲੇ ਉਹ ਆਰਟ ਨੂੰ ਦੇਣ ਆਪਣਾ ਟਾਈਮ, ਹੈ ਨਾ, ਅਤੇ ਆਰਟ ਜਿਹੜਾ ਹੈਗਾ ਉਹ ਹੋਰ ਵੀ ਚੀਜ਼ਾਂ 'ਚ ਕਾਫੀ ਹੈਲਪ ਕਰਦਾ ਹੈ ਜੀ, ਪੜ੍ਹਾਈ ਲਿਖਾਈ ਦੇ ਮਾਮਲੇ 'ਚ ਵੀ ਆਰਟ ਬਹੁਤ ਜ਼ਰੂਰੀ ਹੈ ਜੀ। ਜੀ।
ਦੂਸਰੇ ਪਾਸੇ ਜਿਹੜੀ ਸਾਡੀ ਜਨਰੇਸ਼ਨ ਆ, ਉਹ ਨਸ਼ੇ ਵਾਲੇ ਪਾਸੇ ਜਾ ਰਹੀ ਆ, ਚਾਹੇ ਉਹ ਲੜਕੀਆਂ ਚਾਹੇ ਉਹ ਲੜਕੇ ਨੇ।
ਜੀ, ਤਾਂ ਇਹ ਹੈ ਜੀ, ਹਾਂ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਅੱਜ ਕੱਲ੍ਹ ਜਿਹੜੀ ਨਵੀਂ ਜਿਹੜੀ ਪੀੜ੍ਹੀ ਹੈ, ਜਨਰੇਸ਼ਨ ਜਿਹੜੀ ਹੈਗੀ ਹੈ, ਉਹ ਨਸ਼ਿਆਂ ਵਾਲੇ ਪਾਸੇ ਜਾ ਰਹੀ ਹੈ, ਪਰ ਆਰਟ ਇੱਕ ਬਹੁਤ ਵਧੀਆ ਮਾਧਿਅਮ ਹੈ ਜਿਹੜਾ ਉਹਨਾਂ ਨੂੰ ਮਤਲਬ ਇਸ ਚੀਜ਼ ਤੋਂ ਰੋਕ ਸਕਦਾ ਹੈ ਨਾ। ਜੇ ਉਹਨਾਂ ਦੀ ਰੁਚੀ ਆਰਟ ਦੇ ਵਿੱਚ ਆਏਗੀ ਤਾਂ ਆਪਣੇ ਆਪ ਨੂੰ ਸੰਭਾਲਣਗੇ, ਉਹ ਨਵੀਂ ਕ੍ਰੀਏਸ਼ਨ ਕਰਨਗੇ, ਤਾਂ ਬਹੁਤ ਬਹੁਤ ਜ਼ਰੂਰੀ ਹੈ ਜੀ ਆਰਟ ਵਰਕ ਕਰਨਾ।
ਜੇ ਆਰਟ ਵਰਕ ਸਕੂਲਾਂ ਦੇ ਵਿੱਚ ਕੋਈ ਸੈਮੀਨਾਰ ਲਾਏ ਜਾਣ, ਕੀ ਲੱਗ ਰਿਹਾ ਕਿ ਸਾਡੀ ਜਨਰੇਸ਼ਨ ਬਚ ਸਕਦੀ ਹੈ ਇਸ ਪਾਸੇ ਲੱਗ?
ਜੀ। ਹਾਂਜੀ ਬਿਲਕੁਲ, ਆਰਟ ਮੈਂ ਪਹਿਲਾਂ ਵੀ ਦੱਸ ਰਿਹਾ ਕਿ ਆਰਟ ਹਰ ਚੀਜ਼ ਦੇ ਵਿੱਚ ਹੈ ਜੀ। ਦੇਖੋ, ਸਾਡੇ ਕੱਪੜਿਆਂ ਤੋਂ ਲੈ ਕੇ ਅਸੀਂ ਗੱਡੀ, ਘਰ, ਜੋ ਵੀ ਹੈ, ਕਿਸੇ ਨੇ ਕਿਸੇ ਨੇ ਡਿਜ਼ਾਇਨ ਬਣਾਇਆ। ਬਿਨਾਂ ਡਿਜ਼ਾਇਨ ਤੋਂ ਅਗਰ ਅਸੀਂ ਕਰਦੇ ਹਾਂ ਤਾਂ ਕੁਛ ਵੀ ਵਧੀਆ ਨਹੀਂ ਲੱਗਦਾ ਨਾ। ਤਾਂ ਬਹੁਤ ਸਾਰੇ ਜਿਹੜੇ ਫੀਲਡ ਹੈਗੇ ਨੇ ਜਿਹੜੇ ਆਰਟ 'ਚੋਂ ਨਿਕਲਦੇ ਨੇ, ਤਾਂ ਆਰਟ ਬੜਾ ਜ਼ਰੂਰੀ ਹੈ। ਬੱਚਿਆਂ ਨੂੰ ਅਗਰ ਸ਼ੁਰੂ ਤੋਂ ਇਸ ਚੀਜ਼ ਦੀ ਆਦਤ ਪਾਈ ਜਾਵੇ ਅਤੇ ਇਹਦੀ ਅਹਿਮੀਅਤ ਬਾਰੇ ਸਮਝਾਇਆ ਜਾਵੇ ਤਾਂ ਬਹੁਤ ਜ਼ਰੂਰੀ ਹੈ, ਮਤਲਬ ਇਹ ਚੀਜ਼ ਹੈ ਨਾ, ਤਾਂ ਬੜਾ ਅੱਗੇ ਚੱਲ ਕੇ ਬੜਾ ਵਧੀਆ ਕਰਨਗੇ ਬੱਚੇ। ਹਾਂਜੀ।
ਕੋਸ਼ਿਸ਼ ਕਰਨੀ ਔਰ ਇਸ ਵਾਰੀ ਇਹ ਲਾਈਫ ਮੈਂਬਰ ਵੀ ਬਣੇ।
ਨਵੀਂ ਨਵੀਂ ਜਨਰੇਸ਼ਨ ਦਾ ਜੋ ਹੁਣ ਪ੍ਰੋਬਲਮ ਹੈ ਨਾ ਜੀ, ਉਹ ਇਹ ਹੈ ਵੀ ਉਹ ਜ਼ਿਆਦਾ ਕੰਪਿਊਟਰ ਯੁੱਗ ਦੇ ਵੱਲ ਜਾ ਚੁੱਕੀ ਹੈ।
ਅਸੀਂ ਚਿੰਤਨ ਸ਼ਰਮਾ ਜੀ ਨੂੰ ਇੱਕ ਵਾਰੀ ਫੇਰ ਵਧਾਈ ਦਿੰਦੇ ਹਾਂ।
ਅੱਛਾ, ਇੱਕ ਇੱਕ ਪਰਿਵਾਰ ਦਾ ਬੱਚਾ ਹੈ, ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੈ।
ਚਿੰਤਨ ਸ਼ਰਮਾ ਇਸ ਤੋਂ ਬਾਅਦ
ਉਹੀ ਬੱਚਾ ਹਰ ਪੇਰੈਂਟਸ ਇਹ ਸਮਝਦਾ ਵੀ ਜਿਹੜਾ ਉਹਨਾਂ ਦੇ ਕੋਲ ਜੇ ਇੱਕ ਬੱਚਾ ਵੀ ਅਸੀਂ ਉਸ ਨੂੰ ਆਈ ਏ ਐਸ ਬਣਾਈਏ, ਪੀ ਸੀ ਐਸ ਬਣਾਈਏ।
ਕੀ ਹੋ ਗਿਆ, ਮੈਨੂੰ ਵੀ ਦੱਸ ਦਿਓ।
ਮਾਂ ਬਾਪ ਦੇ ਸੁਪਨੇ ਇਸ ਤਰ੍ਹਾਂ ਦੇ ਹੋ ਗਏ ਨੇਗੇ ਅਤੇ ਇਸ ਕਰਕੇ ਇਹ ਕਲਾ ਤੋਂ ਲੋਕ ਦੂਰ ਹੁੰਦੇ ਜਾ ਰਹੇ ਨੇ ਜੀ।
ਚਿੰਤਨ ਸ਼ਰਮਾ ਜੀ
ਦੂਸਰੀ ਇਹ ਹੈ, ਇਸ ਕਲਾ ਦੇ ਵਿੱਚ ਜੋ ਪੇਂਟਿੰਗ, ਇਹ ਇੱਕ ਮਹਿੰਗਾ ਸ਼ੌਕ ਹੈ ਜੀ ਬਹੁਤ ਜ਼ਿਆਦਾ, ਇਹਦੇ ਵਿੱਚ ਪੈਸਾ ਲੱਗਦਾ, ਲੇਕਿਨ ਇਸ ਦੇ ਵਿੱਚ ਬਾਅਦ ਦੇ ਵਿੱਚ ਭਵਿੱਖ ਹੈ ਜੋ ਉਹ ਇੰਨਾ ਇਹ ਨਹੀਂ ਹੈ ਜਿਵੇਂ ਗਾਇਕੀ ਦੇ ਵਿੱਚ ਜਾਂ ਆਪਣੇ ਐਕਟਿੰਗ ਦੇ ਵਿੱਚ, ਉੱਧਰ ਲੋਕਾਂ ਨੂੰ ਰੁਜ਼ਗਾਰ ਬਹੁਤ ਵਧੀਆ ਮਿਲ ਜਾਂਦਾ।
ਭਾਵਨਾ ਗਰਗ ਆਪਣਾ ਸਨਮਾਨ ਹਾਸਲ ਲੈ ਰਹੇ ਹੈ। ਚਿੰਤਨ ਸ਼ਰਮਾ ਜੀ ਉਹ ਆਈ ਆ।
ਇਸ ਦੇ ਵਿੱਚ ਇਹ ਇੱਕ ਪ੍ਰੋਬਲਮ ਹੈ, ਇਹਦੇ ਵਿੱਚ ਵੱਧ ਤੋਂ ਵੱਧ ਜਾਂ ਤਾਂ ਇੱਕ ਆਰਟ ਟੀਚਰ ਦੀ ਜੋਬ ਮਿਲ ਜਾਂਦੀ ਹੈ ਸਕੂਲ ਦੇ ਵਿੱਚ, ਉੱਥੇ ਵੀ ਪ੍ਰਾਈਵੇਟ ਸਕੂਲ ਨੇ, ਉੱਥੇ ਇੰਨਾ ਜ਼ਿਆਦਾ ਉਹਨਾਂ ਨੂੰ ਪੇ ਵੀ ਨਹੀਂ ਮਿਲਦੀ ਹੈਗੀ ਵੀ ਜਿਹਦੇ ਨਾਲ ਉਹ ਆਪਣਾ ਘਰ ਚਲਾ ਸਕਣ।
ਹੁਣ ਭੂਮਿਕਾ, ਮੈਨੂੰ ਲੱਗਦਾ ਲੇਟ ਹੋ ਗਈ। ਭੂਮਿਕਾ, ਆਪਣੀ ਵਾਰੀ ਦਾ ਇੰਤਜ਼ਾਰ ਕਰਿਆ ਕਰੋ ਔਰ ਨੰਬਰ ਲਾ ਕੇ ਖੜ ਜਾਇਆ ਕਰੋ, ਨਹੀਂ ਤਾਂ ਬਦਲ ਜਾਂਦੇ ਆ ਸਰਟੀਫਿਕੇਟ।
ਦੂਸਰਾ, ਲੱਖਾਂ ਦੇ ਵਿੱਚੋਂ ਇੱਕ ਅੱਧਾ ਆਰਟਿਸਟ ਕੋਈ ਇਹੋ ਜਿਹਾ ਪਹੁੰਚਦਾ ਜਿਸ ਦੀ ਪੇਂਟਿੰਗ ਕੋਈ ਲੱਖਾਂ ਦੇ ਵਿੱਚ ਵਿਕਦੀਆਂ ਨੇ।
ਭੂਮਿਕਾ ਦਾ ਸਨਮਾਨ ਦੇ
ਆਪਣੇ ਬਠਿੰਡੇ ਦੇ ਵਿੱਚ ਵੀ ਇੱਕ ਦੋ ਆਰਟਿਸਟ ਇਸ ਤਰ੍ਹਾਂ ਜਿਵੇਂ ਗੁਰਪ੍ਰੀਤ ਜੀ ਨੇ, ਜਿਨ੍ਹਾਂ ਦੀਆਂ ਪੇਂਟਿੰਗਾਂ ਨੇਗੀਆਂ ਵੀ ਜਿਹੜੀਆਂ ਲੱਖ ਦੇ ਉਸ ਨੂੰ ਛੂੰਹਦੀਆਂ ਨੇਗੀਆਂ, ਵੀ ਲੱਖ ਰੁਪਏ ਤੱਕ ਜਿਹੜੀਆਂ ਵਿਕਦੀਆਂ ਨੇ।
ਭੂਮਿਕਾ ਤੋਂ ਬਾਅਦ ਦੀਪਿੰਦਰ ਕੌਰ, ਦੀਪਿੰਦਰ ਕੌਰ।
ਬਾਕੀ ਹੋਰ ਇੱਥੇ ਕੋਈ ਪੰਜ ਸੱਤ ਹਜ਼ਾਰ, ਦਸ ਹਜ਼ਾਰ ਰੁਪਏ ਤੱਕ ਵੱਧ ਕੋਈ ਵੀ ਪੇਂਟਿੰਗ ਨਹੀਂ ਵਿਕਦੀ। ਅਤੇ ਇਸ ਕਰਕੇ ਲੋਕ ਜਿਹੜੇ ਨੇ ਹੁਣ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਕਰਦੇ ਨੇ।
ਇਹ ਸਾਰੇ ਸਟੂਡੈਂਟ ਬੜਾ ਅੱਛਾ ਕੰਮ ਕਰ ਰਹੇ ਹੈ, ਬੜੀ ਮਿਹਨਤ ਕਰ ਰਹੇ ਹੈ।
ਪਰ ਅੱਜ ਸਮੇਂ ਦੇ ਵਿੱਚ ਜੋ ਜਿਸ ਤਰ੍ਹਾਂ ਦਾ ਸਮਾਂ ਹੈ, ਉਹਦੇ ਵਿੱਚ ਇਹ ਕਲਾ ਦੀ ਲੋੜ ਬਹੁਤ ਹੈ ਜੀ, ਕਿਉਂਕਿ ਲੋਕ ਰੋਬੋਟ ਦੀ ਤਰ੍ਹਾਂ ਬਣਦੇ ਜਾ ਰਹੇ ਨੇਗੇ ਅਤੇ ਉਹਨਾਂ ਨੂੰ ਮਨ ਨੂੰ ਸ਼ਾਂਤੀ ਬਿਲਕੁਲ ਨਹੀਂ। ਲੋਕ ਬੇਸ਼ੱਕ ਦੂਸਰੇ ਪੱਖਾਂ ਦੇ ਵਿੱਚੋਂ ਪੈਸਾ ਬਹੁਤ ਕਮਾ ਰਹੇ ਨੇ, ਵੱਡੀਆਂ ਗੱਡੀਆਂ ਵੀ ਲੈ ਰਹੇ ਨੇ, ਗਲੀਆਂ ਦੇ ਵਿੱਚ ਕੋਈ ਪਾਰਕਿੰਗ ਦੀ ਜਗ੍ਹਾ ਹੀ ਨਹੀਂ ਰਹੀ ਹੈਗੀ, ਇੰਨੀਆਂ ਮਤਲਬ ਲੰਘਣ ਦੇ ਰਸਤੇ ਨਹੀਂ ਹੈਗੇ, ਪਰ ਸ਼ਾਂਤੀ ਕਿਸੇ ਕੋਲ ਨਹੀਂ ਹੈਗੀ।
ਤੁਸੀਂ ਹੈਰਾਨ ਹੋਵੋਗੇ ਇਹ ਗੱਲ ਸੁਣ ਕੇ ਕਿ ਜਿੱਥੇ ਸਰ ਅਮਰਜੀਤ ਸਿੰਘ ਜੀ ਫਾਊਂਡਰ ਤੇ ਸਰਪ੍ਰਸਤ ਹੈ, ਉਹਨਾਂ ਨੂੰ ਮਾਣ ਮਿਲ ਰਿਹਾ, ਉੱਥੇ ਇੱਕ ਛੋਟੇ ਬੱਚੇ ਇਹਨਾਂ ਨੂੰ ਵੀ ਸਨਮਾਨ ਮਿਲ ਰਿਹਾ।
ਇਹ ਕਲਾ ਇੱਕ ਇਹੋ ਜਿਹੀ ਹੈ ਵੀ ਜਿਹੜੀ ਸ਼ਾਂਤੀ ਬਹੁਤ ਦਿੰਦੀ ਹੈ ਬੰਦੇ ਨੂੰ।
ਕਿੰਨੀ ਮਾਣ ਵਾਲੀ ਗੱਲ ਹੈ ਕਿ ਇੱਕੋ ਮੰਚ ਤੋਂ ਸਾਰੇ ਇੱਕੋ ਬਰਾਬਰ ਸਨਮਾਨਿਤ ਹੋ ਰਹੇ ਹੈ।
ਅਤੇ ਮੈਂ ਤਾਂ ਸਮਝਦਾ ਵੀ ਲੋਕਾਂ ਨੂੰ ਆਪਣੇ ਸਮਾਂ ਕੱਢ ਕੇ ਜ਼ਰੂਰ ਕੁਛ ਨਾ ਕਿਸੇ ਕਲਾ ਦੇ ਵਿੱਚ, ਚਾਹੇ ਉਹ ਪੇਂਟਿੰਗ ਦੇ ਵਿੱਚ ਸ਼ੌਕ ਰੱਖਦੇ ਹੈ ਜਾਂ ਸੰਗੀਤ ਦੇ ਵਿੱਚ ਸ਼ੌਕ ਰੱਖਦੇ ਨੇ ਜਾਂ ਖੇਡਾਂ ਦੇ ਵਿੱਚ ਸ਼ੌਕ ਰੱਖਦੇ ਨੇ, ਉੱਧਰ ਜ਼ਰੂਰ ਟਾਈਮ ਕੱਢਣਾ ਚਾਹੀਦਾ।
ਇਸ ਤੋਂ ਬਾਅਦ ਧਾਲੀਵਾਲ, ਕੱਲਾ ਧਾਲੀਵਾਲ ਲਿਖਿਆ ਨਾਮ। ਇਸ ਤੋਂ ਬਾਅਦ ਸਾਡੀ ਸੋਸਾਇਟੀ ਦੇ, ਮੈਂ ਉਹੀ ਗੱਲ ਕਰ ਰਿਹਾ, ਧਾਲੀਵਾਲ ਇੱਕ ਛੋਟਾ ਜਿਹਾ ਬੱਚਾ ਹੈ ਪਰ।